ਸਾਬਕਾ ਵਿਧਾਇਕ ਮਾਸਟਰ ਬਲਦੇਵ ਸਿੰਘ ਨੂੰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਵੱਲੋਂ ਐੱਸ ਸੀ ਵਿੰਗ ਪੰਜਾਬ ਦਾ ਵਾਇਸ ਚੇਅਰਮੈਨ ਨਿਯੁਕਤ ਕੀਤੇ ਜਾਣ ਉੱਤੇ ਸੂਬੇ ਭਰ ਦੇ ਵਿੱਚ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲੀ ਹੈ। Jaito ਦੇ ਵਿੱਚ ਉਹਨਾਂ ਦੇ ਸਮਰਥਕਾਂ ਨੇ ਲੱਡੂ ਵੰਡ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਅਤੇ ਵਾਤਾਵਰਣ ਸੰਭਾਲ ਦੇ ਵੱਲ ਧਿਆਨ ਦਿੰਦੇ ਹੋਏ ਵੱਖ-ਵੱਖ ਕਿਸਮ ਦੇ ਪੌਦੇ ਵੀ ਵੰਡੇ।
ਪਿਛਲੇ ਦਿਨੀ ਤਿੰਨ ਚਾਰ ਦਿਨ ਪਹਿਲਾਂ ਵਾਇਸ ਚੇਅਰਮੈਨ ਪੰਜਾਬ ਐਸਸੀ ਸੈੱਲ ਦਾ ਲਾਇਆ ਔਰ ਪੰਜਾਬ ਦਾ ਅਹੁਦਾ ਬਹੁਤ ਵੱਡਾ ਹੁੰਦਾ ਹੁੰਦਾ ਹੈ। ਅਸੀਂ ਜਿਹਨੇ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਇਹ ਅਹੁਦਾ ਦਿੱਤਾ ਹੈ ਤੇ ਮੈਂ ਵੀ ਪਾਰਟੀ ਨੂੰ ਵਿਸ਼ਵਾਸ ਦਿਵਾਉਣਾ ਤੁਹਾਡੇ ਰਾਹੀਂ ਕਿ ਮੈਂ ਪੂਰੇ ਤਨ ਮਨ ਧਨ ਦੇ ਨਾਲ ਪੂਰੀ ਸੇਵਾ ਕਰਾਂਗਾ ਔਰ ਕਾਂਗਰਸ ਪਾਰਟੀ ਨੂੰ ਉੱਚਾ ਲਿਜਾਣ ਵਾਸਤੇ ਮੈਂ ਹਰ ਵਕਤ ਡਟਿਆ ਰਵਾਂਗਾ। ਤੇ ਉਸ ਸੰਬੰਧ ਵਿੱਚ ਅਸੀਂ ਲੱਡੂ ਵੀ ਵੰਡ ਰਹੇ ਹਾਂ ਜਿੱਥੇ ਤੇ ਅੱਜ ਬੂਟੇ ਦੇ ਵੀ ਵ- ਵੰਡ ਰਹੇ ਹਾਂ।
ਪੌਦੇ ਵੀ ਵੰਡ ਰਹੇ ਹੈਗੇ।
ਜੀ ਜੀ।
ਤਾਂ ਕੀ ਐਮਐਲਏ ਸਾਹਿਬ, ਇਸ ਨੂੰ ਇਹ ਮੰਨਿਆ ਜਾਵੇ ਵੀ ਕਿ ਤੁਸੀਂ Jaito ਦੇ ਵਿੱਚ ਐਂਟਰੀ ਕਰ ਚੁੱਕੇ ਹੋ ਜੀ?
ਅਹ ਦੇਖੋ ਅਹ ਰੇਸ਼ਮ ਜੀ, ਗੱਲ ਏਦਾਂ ਹੈ ਵੀ ਅਹ ਕਾਂਗਰਸ ਪਾਰਟੀ ਨੇ ਮੇਰੀ ਡਿਊਟੀ ਲਾਈ ਹੈ ਪੂਰੇ ਪੰਜਾਬ ਦੇ ਵਿੱਚ, ਮੈਂ ਪੂਰੇ ਪੰਜਾਬ ਦੇ ਵਿੱਚ ਜਾ ਸਕਦਾ। ਇੱਥੋਂ ਦੇ ਲੋਕਾਂ ਨਾਲ ਮੇਰਾ ਪ੍ਰੇਮ ਪਿਆਰ ਹੈ। ਐਂਟਰੀ ਦਾ ਮਤਲਬ ਇਹ ਨਹੀਂਗਾ ਵੀ ਮੈਂ ਟਿਕਟ ਦਾ ਦਾਅਵੇਦਾਰ ਹਾਂ, ਇਹ ਪਾਰਟੀ ਨੇ ਵਿਚਾਰਨਾ ਹੈ। ਪਾਰਟੀ ਨੂੰ ਜੇ ਚੰਗਾ ਲੱਗਿਆ ਵੀ ਭਾ- ਮਾਸਟਰ ਬਲਦੇਵ ਸਿੰਘ ਦੀ ਸੀਟ ਜਿੱਤਦੇ ਆ ਤਾਂ ਮੈਨੂੰ ਦੇ ਦੇਣਗੇ, ਜੇ ਕੋਈ ਹੋਰ ਲੱਗਦਾ ਹੈ ਕਿਸੇ ਨੂੰ ਤਾਂ ਹੋਰ ਨੂੰ ਸੀਟ ਦੇ ਦੇਣਗੇ।